ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਤੇ ਐਸਪੀ ਡੀ ਸਾਹਿਬ ਹਿਸ਼ਾਰਪੁਰ ਅਤੇ ਡੀਐਸਪੀ ਸਾਡੇ ਲਲਿਤ ਕੁਮਾਰ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਕਸੋ ਆਪਰੇਸ਼ਨ ਦੀ ਮਹਿੰਮ ਚਲਾਈ ਸੀ ਕਸੋ ਆਪਰੇਸ਼ਨ ਦੀ ਮਹਿੰਮ ਸੰਬੰਧੀ ਐਸਆਈ ਜਗਜੀਤ ਸਿੰਘ ਨੇ ਮਹੇਸ਼ ਕੁਮਾਰ ਨੂੰ ਕਾਬੂ ਕਰਕੇ ਉਸ ਕੋਲੋਂ 110 ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਇਸੇ ਤਰ੍ਹਾਂ ਸਾਡੇ ਚੌਕੀਚਾਰ ਦੇ ਐਸਆਈ ਬਲਵੰਤ ਸਿੰਘ ਨੇ ਵਿਪਨ ਕੁਮਾਰ ਨੂੰ ਕਾਬੂ ਕਰਕੇ ਉਸ ਤੋਂ 50 ਬੋਤਲਾਂ ਸ਼ਰਾਬ ਨਜਾਇਜ਼ ਬਰਾਮਦ ਕੀਤੀ ਹੈ ਜਦੋਂ ਇਹਨਾਂ ਦਾ ਰਿਕਾਰਡ ਅਸੀਂ ਚੈੱਕ ਕੀਤਾ ਰਿਕਾਰਡ ਚੈੱਕ ਕਰਨ ਤੋਂ ਮਹੇਸ਼ ਕੁਮਾਰ ਦੇ ਖਿਲਾਫ ਪਹਿਲਾਂ ਵੀ 5 ਮੁਕੱਦਮੇ ਐਨਡੀਪੀ ਸੈਕਟਰ ਤੇ ਚੋਰੀ ਦੇ ਦਰਜ ਹਨ ਇਸੇ ਤਰ੍ਹਾਂ ਵਿਪਨ ਕੁਮਾਰ ਦੇ ਖਿਲਾਫ 11 ਮੁਕੱਦਮੇ ਦਰਜ ਹਨ ਜਿਨ੍ਹਾਂ ਦੇ ਖਿਲਾਫ ਚੋਰੀ ਅਤੇ ਐਨਡੀਪੀ ਸੈਕਟਰ ਦੇ ਮੁਕੱਦਮੇ ਹਨ ਇਸ ਤੋਂ ਇਲਾਵਾ ਸਰਕਾਰ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਨਸ਼ਿਆਂ ਨੂੰ ਡੀਡਿਕਸ਼ਨ ਨਸ਼ੇ ਕਰਨ ਵਾਲੇ ਵਿਅਕਤੀ ਨੂੰ ਡੀਡਿਕਸ਼ਨ ਜਮ੍ਹਾਂ ਕਰਾਉਣ ਲਈ ਅੱਜ ਸਾਡੇ ਕੋਲ ਚੱਕ ਅੱਲਾ ਬਖਸ਼ ਤੋਂ ਸਾਡੇ ਕੋਲ ਆਇਆ ਹੈ ਸਗਾ ਪਿੰਡ ਦੇ ਸਹਿਯੋਗ ਨਾਲ ਅਸੀਂ ਉਹਨੂੰ ਡੀਟੈਕਸ਼ਨ ਸੈਂਟਰ ਜਸੂਏ ਜਮ੍ਹਾਂ ਕਰਾਇਆ ਗਿਆ ਮੇਰੇ ਵੱਲੋਂ ਆਮ ਲੋਕਾਂ ਨੂੰ ਬੇਤੀ ਕੀਤੀ ਜਾਂਦੀ ਆ ਵੀ ਜਿਹੜੇ ਕੋਈ ਉਹਨਾਂ ਦੇ ਪਿੰਡ ਵਿੱਚ ਜਾਂ ਸ਼ਹਿਰ ਵਿੱਚ ਕੋਈ ਨਸ਼ਾ ਛਡਣਾ ਚਾਹੁੰਦੇ ਆ ਜਿਹੜੇ ਵਿਅਕਤੀ ਨਸ਼ੇ ਦੇ ਆਦੀ ਹੋ ਚੁੱਕੇ ਆ ਤੇ ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਨਸ਼ਾ ਛਡਾਊ ਕੇਂਦਰ ਦਾਖਲ ਕਰਾਵਾਂਗੇ ਤਾਂ ਜੋ ਸਾਡੇ ਪੰਜਾਬ ਦਾ ਭਵਿਕਲ ਬਚ ਸਕੇ ਇਸ ਲਈ ਸਾਰੇ ਵਿਅਕਤੀਆਂ ਨੂੰ ਹਦਾਇਤ ਕੀਤੀ ਜਾਂਦੀ ਜੇਕਰ ਕੋਈ ਨਸ਼ੇ ਵਾਲਾ ਇਦਾਂ ਦਾ ਆਦੀ ਹੈ ਤੇ ਸਾਡੇ ਨਾਲ ਸੰਪਰਕ ਕਰਨ ਅਸੀਂ ਉਹਨੂੰ ਐਸਐਸਓ ਕੇਂਦਰ ਦਾਖਲ ਕਰਾਵਾਂਗੇ ਉਹਦਾ ਕੋਈ ਖਰਚਾ ਨਹੀਂ ਕੋਈ ਕੁਝ ਨਹੀਂ ਹੋਊਗਾ ਫ੍ਰੀ ਆਫ ਕੋਸਟ ਹੋਊਗਾ ਧੰਨਵਾਦ